ਦੇਖੋ ਜੀ, ਅਕਾਲੀ ਦਲ ਦੇ ਕੁਝ ਆਪਣੇ ਨੀਤੀਆਂ ਨੇ, ਕਿਸੇ ਵੇਲੇ ਲੀਡਰਾਂ ਨੂੰ ਚਿਹਰੇ ਨਹੀਂ ਪਸੰਦ ਆਉਂਦੇ, ਤਾਂ ਮੁੱਖ ਚਿਹਰਾ ਬਦਲਣ ਦੇ ਵਾਰੀ ਹਰ ਵਾਰੀ ਆਵਾਜ਼ ਚੁੱਕੀ ਗਈ ਹੈ, ਤਾਂ ਚਿਹਰਾ ਨਹੀਂ ਬਦਲਣਾ ਚਾਹੁੰਦੇ, ਉਹਦੇ ਕਰਕੇ ਜਿਹੜਾ ਇਹ ਪ੍ਰਭਾਵ ਪੈ ਰਿਹਾ। ਤਾਂ ਦੂਜੇ ਪਾਸੇ ਗੱਲ ਕਰੀਏ BJP ਦੀ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਬੜੀ ਮਾੜੀ ਹੈ, ਤਾਂ ਕਾਨੂੰਨ ਵਿਵਸਥਾ ਦਾ ਮਾੜਾ ਹੋਣ ਦੇ ਕਾਰਨ ਜਿਹੜਾ ਹੈ ਲੋਕ ਬੜੇ ਸਹਿਮੇ ਹੋਏ ਨੇ। ਲੋਕ ਆਪਣੇ ਘਰਾਂ ਚੋਂ ਰਾਤ ਨੂੰ ਬਾਹਰ ਨਹੀਂ ਨਿਕਲਦੇ। ਸਾਡੇ ਮਾਂ ਪਿਓ ਸਾਨੂੰ ਇਹ ਕਹਿੰਦੇ ਨੇ ਕਿ ਪੁੱਤਰ ਬਾਹਰ ਨਹੀਂ ਨਿਕਲਣਾ, ਮਾਹੌਲ ਬੜਾ ਖਰਾਬ ਹੈ। ਆਮ ਤੌਰ 'ਤੇ ਅਸੀਂ ਇਹ ਗੱਲ ਸੁਣਦੇ ਹਾਂ। ਤਾਂ ਲੋਕ BJP ਨੂੰ ਅੱਜ ਕਿਉਂ ਚਾਹੁੰਦੇ ਨੇ? ਪੰਜਾਬ ਦੇ ਗੀਤਕਾਰ ਵੀ ਵੱਡੇ ਵੱਡੇ ਨੇ ਗੱਲ ਕਹੀ ਸੀਗੀ ਕਿ ਯੂਪੀ ਤੋਂ ਮੰਗਾ ਕੇ ਅਸਲੇ ਕਾਫੀ ਗਾਣੇ ਦੇ ਵਿੱਚ ਜ਼ਿਕਰ ਵੀ ਹੁੰਦਾ ਸੀਗਾ ਯੂਪੀ ਦਾ। ਤੇ ਅੱਜ ਯੂਪੀ ਵਰਗੀ ਜਿਹੜੀ ਸਟੇਟ ਨੂੰ ਕਦੀ ਮਾਫੀਆ ਦਾ ਗੁੰਡਾ ਰਾਜ ਕਿਹਾ ਜਾਂਦਾ ਸੀਗਾ, ਤਾਂ ਉਸ ਦੇ ਉੱਪਰ ਨਕੇਲ ਕੱਸੀ ਆ, ਉਹਨਾਂ ਨੇ ਸਾਰੇ ਗੁੰਡਿਆਂ ਨੂੰ ਜਿਹੜਾ ਖਤਮ ਕੀਤਾ ਆ। ਸੋ ਇਹਨਾਂ ਕਾਰਨਾਂ ਕਰਕੇ ਅੱਜ ਲੋਕ ਭਾਜਪਾ ਨੂੰ ਚਾਹੁੰਦੇ ਆ, ਕਿਉਂਕਿ ਗਰੋਥ ਬੜੀ ਹੋਈ ਹੈ ਇੰਡਸਟਰੀ ਦੀ, ਉਹਨਾਂ ਖੇਤਰਾਂ ਦੇ ਵਿੱਚ ਬੜੀ ਗਰੋਥ ਹੋਈ ਹੈ। ਤਾਂ ਉਹ ਚਾਹੁੰਦੇ ਕਿ ਅਗਰ ਪੰਜਾਬ ਦੇ ਵਿੱਚ BJP ਸਰਕਾਰ ਆਉਂਦੀ ਹੈ ਤਾਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਵਧੀਆ ਹੋ ਜਾਏਗੀ।
ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਅੱਜ ਇਸ ਇੰਟਰਵਿਊ ਦੇ ਵਿੱਚ ਗੱਲ ਕਰਾਂਗੇ ਪੋਲੀਟੀਕਲ ਕਰੀਅਰ ਦੀ ਕਿ ਪੋਲੀਟੀਕਲ ਕਰੀਅਰ ਦੀ ਸ਼ੁਰੂਆਤ ਤੋਂ ਬਾਅਦ ਬੰਦਾ ਕਿਸ ਤਰੀਕੇ ਨਾਲ ਪੋਲਿਟਿਕਸ ਦੇ ਵਿੱਚ ਪੈਰ ਧਰਦਾ ਹੈ। ਖਾਸ ਕਰਕੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਦਾ ਜ਼ਿਕਰ ਕਰਾਂਗੇ ਕਿ ਇਸ ਜਗ੍ਹਾ ਤੇ ਕਿਸ ਸਰਕਾਰ ਦੀਆਂ ਸਭ ਤੋਂ ਜ਼ਿਆਦਾ ਉਪਲਬਧੀਆਂ ਰਹੀਆਂ ਨੇ। ਮੇਰੇ ਨਾਲ ਇਸ ਵਕਤ ਕਮਲ ਕੁਮਾਰ ਮੌਜੂਦ ਹੈਗੇ ਨੇ, ਜੋ ABVP ਦੇ ਮੈਂਬਰ ਵੀ ਨੇ, ਖਾਸ ਰੁਚੀ ਸਟੂਡੈਂਟ ਪੋਲਿਟਿਕਸ ਦੇ ਵਿੱਚ ਰੱਖਦੇ ਨੇ। ਸਵਾਗਤ ਹੈ ਕਮਲ ਜੀ ਤੁਹਾਡਾ ਬਹੁਤ ਬਹੁਤ।
ਸਰ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਕਿੱਦਾਂ ਦੇਖਦੇ ਹੋ ਜੋ ਹਾਲਾਤ ਹੈਗੇ ਨੇ ਇਸ ਵਕਤ ਪੰਜਾਬ ਦੇ, ਕਿਸ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਨੇ ਖਾਸ ਕਰਕੇ ਤੁਹਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ?
ਜੇਕਰ ਗੱਲ ਕਰੀਏ ਸਿਮਰ ਜੀ, ਤਾਂ ਸਰਕਾਰਾਂ ਦੇ ਵਿੱਚ ਤਾਂ ਸਭ ਤੋਂ ਵੱਧ ਸਮਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੱਢਿਆ ਵਾ, ਤਾਂ ਉਹਦੇ ਵਿੱਚ ਤਾਂ ਉਹਨਾਂ ਨੇ ਕਾਫੀ ਕੋਈ ਡਿਵੈਲਪਮੈਂਟ ਕਰਾਈ ਹੈ, ਚਾਹੇ ਉਹ ਰੋਡ ਕਨੈਕਟੀਵਿਟੀ ਦੀ ਹੋਵੇ, ਚਾਹੇ ਉਹ ਸਿਹਤ ਸਹੂਲਤਾਂ ਦੀ ਗੱਲ ਹੋਵੇ, ਚਾਹੇ ਉਹ ਐਜੂਕੇਸ਼ਨ ਦੇ ਉੱਪਰ ਗੱਲ ਹੋਵੇ। ਤਾਂ ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਆ ਸਭ ਤੋਂ ਐਫਰਟ ਜਿਹੜਾ ਕੇਂਦਰ ਸਰਕਾਰ ਦੇ ਨਾਲ, ਭਾਜਪਾ ਦੀ ਸਰਕਾਰ ਦੇ ਨਾਲ ਮਿਲ ਕੇ ਜਿੰਨਾ ਉਹਨਾਂ ਰੋਲ ਨਿਭਾ ਸਕਦੇ ਸੀਗੇ, ਓਨਾ ਵਧੀਆ ਰੋਲ ਉਹਨਾਂ ਨੇ ਸੂਬੇ ਦੇ ਵਿੱਚ ਨਿਭਾਇਆ। ਤਾਂ ਵੱਖ-ਵੱਖ ਤਰ੍ਹਾਂ ਜਿਹੜਾ ਆ ਉਹਨਾਂ ਨੇ ਵਿਕਾਸ ਕਰਵਾਇਆ ਵਾ। ਤਾਂ ਅੱਜ ਲੋਕ ਫੇਰ ਯਾਦ ਕਰਦੇ ਨੇ ਸਰਕਾਰ ਨੂੰ। ਭਾਵੇਂ ਅੱਜ ਦੇਖੀਏ ਤਾਂ ਵੋਟ ਸ਼ੇਅਰ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਜਿਹੜਾ ਆ ਕਾਫੀ ਡਿੱਗਦਾ ਨਜ਼ਰ ਆ ਰਿਹਾ। ਆਪਾਂ ਗੱਲ ਕਰੀਏ ਜਿਹੜੀ ਜਲੰਧਰ ਵੈਸਟ ਦੀਆਂ ਚੋਣਾਂ ਹੋਈਆਂ ਨੇ, ਤਾਂ ਸਿਰਫ 1242 ਵੋਟਾਂ ਲੈ ਕੇ ਜਾਣਾ, ਤਾਂ ਮੈਨੂੰ ਲੱਗਦਾ ਕਿ ਪਾਰਟੀ ਦਾ ਜਿਹੜਾ ਆ ਹੁਣ ਅੰਤ ਜਿਹੜਾ ਆ ਨਜ਼ਰ ਆ ਰਿਹਾ। ਸੋ ਮੈਨੂੰ ਲੱਗਦਾ ਕਿ ਖੇਤਰੀ ਪਾਰਟੀ ਦਾ ਇੱਦਾਂ ਖਤਰੇ ਦੇ ਵਿੱਚ ਜਾਣਾ ਕਾਫੀ ਵੱਡਾ ਜਿਹੜਾ ਨੁਕਸਾਨਦਾਇਕ ਹੋ ਸਕਦਾ ਪੰਜਾਬ ਦੇ ਲਈ।
ਪੰਜਾਬ ਦੀ ਖੇਤਰੀ ਪਾਰਟੀ ਪੰਥਕ ਪਾਰਟੀ ਆਪਣੇ ਆਪ ਨੂੰ ਕਹਾਉਂਦੀ ਆ, 1200 ਵੋਟਾਂ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਖੜੀਆਂ ਨੇ। ਕੀ ਲੱਗਦਾ ਹੈ ਕੀ ਹਾਲਾਤ ਨੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ?
ਦੇਖੋ ਜੀ, ਇਹ ਤਾਂ ਸਿਮਰ ਜੀ ਗੱਲ ਉਦਾਂ ਹੀ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ, ਜਦੋਂ ਤੁਹਾਨੂੰ ਵੋਟਾਂ ਦਾ ਜਿਹੜਾ ਮੁਕਾਬਲਾ ਹੈ ਤਕਰੀਬਨ ਲੱਖ ਲੱਖ ਤੋਂ ਉੱਪਰ ਵੋਟ ਹੋਵੇ ਤਾਂ ਤੁਹਾਨੂੰ ਸਿਰਫ ਉਸ ਤੁਸੀਂ ਪੰਜਾਬ ਦੀ ਤੁਸੀਂ ਖੇਤਰੀ ਪਾਰਟੀ ਹੋਵੇ ਤਾਂ ਤੁਹਾਨੂੰ 1242 ਵੋਟਾਂ ਦੇ ਲਾਗੇ ਛਾਗੇ ਵੋਟਾਂ ਪੈਣ, ਤਾਂ ਆਪਣੇ ਆਪ ਦੇ ਵਿੱਚ ਹੀ ਬੜਾ ਸੋਚਣ ਦਾ ਵਿਸ਼ਾ ਹੈ ਕਿ ਅਕਾਲੀ ਦਲ ਰਿਹਾ ਕਿੱਥੇ ਹੈ। ਤਾਂ ਵੋਟ ਸ਼ੇਅਰ ਇਸ ਪੱਧਰ ਡਿੱਗਿਆ ਵਾ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਹੁਣ ਅੰਤ ਹੁੰਦਾ ਹੀ ਦਿਖਾਈ ਦੇ ਰਿਹਾ ਵਾ।
ਗੱਲ ਕਰਾਂ ਅੱਜ ਤੋਂ ਪਹਿਲਾਂ ਜਦੋਂ ਭਾਜਪਾ ਤੇ ਅਕਾਲੀ ਦਲ ਜਦੋਂ ਗੱਠਜੋੜ ਕਰਕੇ ਸਰਕਾਰ ਬਣਾਉਂਦੇ ਸੀ, ਪੰਜਾਬ ਦੇ ਹਾਲਾਤ ਅਜਿਹੇ ਵੀ ਰਹੇ ਨੇ ਕਿ ਹਰ ਇੱਕ ਚੀਜ਼ ਦੇ ਵਿੱਚ ਪਤਾ ਲੱਗਦਾ ਸੀ ਕਿ ਵਾਕਈ ਇਸ ਸਰਕਾਰ ਨੇ ਕੰਮ ਕੀਤਾ। ਜੇਕਰ ਚਾਰ ਲੇਨ ਸੜਕਾਂ ਬਣੀਆਂ ਨੇ ਤੇ ਅਕਾਲੀ ਦਲ ਦੇ ਟਾਈਮ ਤੇ ਬਣੀਆਂ ਨੇ। ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆਏ ਨੇ, ਹੈਰੀਟੇਜ ਸਟਰੀਟ ਦਾ ਪ੍ਰੋਜੈਕਟ ਗੱਲ ਕਰਾਂ, ਦੂਜੇ ਪਾਸੇ BRTS ਦਾ ਪ੍ਰੋਜੈਕਟ ਗੱਲ ਕਰਾਂ, ਤਾਂ ਜ਼ਰੂਰ ਉਹਨਾਂ ਦੇ ਸਰਕਾਰ ਵੇਲੇ ਚੱਲੇ ਨੇ, ਲੋਕਾਂ ਨੂੰ ਕਈ ਸਹੂਲਤਾਂ ਵੀ ਮਿਲੀਆਂ ਨੇ। ਪਰ ਜੋ ਹੁਣ ਹਾਲਾਤ ਬਣਦੇ ਜਾ ਰਹੇ ਆ, ਅਕਾਲੀ ਦਲ ਜੋ ਪੰਥਕ ਪਾਰਟੀ ਆਪਣੇ ਨੂੰ ਕਹਾਉਣ ਵਾਲੀ ਆ, ਉਹ ਖਤਮ ਹੁੰਦੀ ਜਾ ਰਹੀ ਹੈ। BJP ਦਾ ਅੱਜ ਵੋਟ ਬੈਂਕ ਜਿਹੜਾ ਆ ਉਹ ਵੱਧ ਚੁੱਕਿਆ, ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਅਕਾਲੀ ਦਲ ਦੇ ਕੁਝ ਆਪਣੇ ਨੀਤੀਆਂ ਨੇ, ਕਿਸੇ ਵੇਲੇ ਲੀਡਰਾਂ ਨੂੰ ਚਿਹਰੇ ਨਹੀਂ ਪਸੰਦ ਆਉਂਦੇ, ਤਾਂ ਮੁੱਖ ਚਿਹਰਾ ਬਦਲਣ ਦੇ ਵਾਰੀ ਹਰ ਵਾਰੀ ਆਵਾਜ਼ ਚੁੱਕੀ ਗਈ ਹੈ, ਤਾਂ ਚਿਹਰਾ ਨਹੀਂ ਬਦਲਣਾ ਚਾਹੁੰਦੇ, ਉਹਦੇ ਕਰਕੇ ਜਿਹੜਾ ਇਹ ਪ੍ਰਭਾਵ ਪੈ ਰਿਹਾ। ਤਾਂ ਦੂਜੇ ਪਾਸੇ ਗੱਲ ਕਰੀਏ BJP ਦੀ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਬੜੀ ਮਾੜੀ ਹੈ, ਤਾਂ ਕਾਨੂੰਨ ਵਿਵਸਥਾ ਦਾ ਮਾੜਾ ਹੋਣ ਦੇ ਕਾਰਨ ਜਿਹੜਾ ਹੈ ਲੋਕ ਬੜੇ ਸਹਿਮੇ ਹੋਏ ਨੇ। ਲੋਕ ਆਪਣੇ ਘਰਾਂ ਚੋਂ ਰਾਤ ਨੂੰ ਬਾਹਰ ਨਹੀਂ ਨਿਕਲਦੇ। ਸਾਡੇ ਮਾਂ ਪਿਓ ਸਾਨੂੰ ਇਹ ਕਹਿੰਦੇ ਨੇ ਕਿ ਪੁੱਤਰ ਬਾਹਰ ਨਹੀਂ ਨਿਕਲਣਾ, ਮਾਹੌਲ ਬੜਾ ਖਰਾਬ ਹੈ। ਆਮ ਤੌਰ 'ਤੇ ਅਸੀਂ ਇਹ ਗੱਲ ਸੁਣਦੇ ਹਾਂ। ਤਾਂ ਲੋਕ BJP ਨੂੰ ਅੱਜ ਕਿਉਂ ਚਾਹੁੰਦੇ ਨੇ? ਪੰਜਾਬ ਦੇ ਗੀਤਕਾਰ ਵੀ ਵੱਡੇ ਵੱਡੇ ਨੇ ਗੱਲ ਕਹੀ ਸੀਗੀ ਕਿ ਯੂਪੀ ਤੋਂ ਮੰਗਾ ਕੇ ਅਸਲੇ ਕਾਫੀ ਗਾਣੇ ਦੇ ਵਿੱਚ ਜ਼ਿਕਰ ਵੀ ਹੁੰਦਾ ਸੀਗਾ ਯੂਪੀ ਦਾ, ਤੇ ਅੱਜ ਯੂਪੀ ਵਰਗੀ ਜਿਹੜੀ ਸਟੇਟ ਨੂੰ ਕਦੀ ਮਾਫੀਆ ਦਾ ਗੁੰਡਾ ਰਾਜ ਕਿਹਾ ਜਾਂਦਾ ਸੀਗਾ, ਤਾਂ ਉਸ ਦੇ ਉੱਪਰ ਨਕੇਲ ਕੱਸੀ ਆ, ਉਹਨਾਂ ਨੇ ਸਾਰੇ ਗੁੰਡਿਆਂ ਨੂੰ ਜਿਹੜਾ ਖਤਮ ਕੀਤਾ ਆ। ਸੋ ਇਹਨਾਂ ਕਾਰਨਾਂ ਕਰਕੇ ਅੱਜ ਲੋਕ ਭਾਜਪਾ ਨੂੰ ਚਾਹੁੰਦੇ ਆ। ਤਾਂ ਦੂਜੇ ਪਾਸੇ ਜੇਕਰ ਆਪਾਂ ਵਿਕਾਸ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਤਾਂ ਗੁਜਰਾਤ ਜਿਹੜੀ ਆ ਸਟੇਟ ਸਾਡਾ ਦੇਸ਼ ਨੂੰ ਚਲਾਉਣ ਦੇ ਵਿੱਚ ਵੀ ਬੜਾ ਅਹਿਮ ਯੋਗਦਾਨ ਦਿੰਦੀ ਹੈ। ਸਾਡੇ ਪ੍ਰਧਾਨ ਮੰਤਰੀ ਵੀ ਉੱਥੋਂ ਨੇ, ਵੱਡੇ ਵੱਡੇ ਉਦਯੋਗਪਤੀ ਵੀ ਉੱਥੋਂ ਨੇ। ਤਾਂ ਇਹਨਾਂ ਕਾਰਨਾਂ ਕਰਕੇ ਲੋਕ ਚਾਹੁੰਦੇ ਆ ਕਿ ਭਾਜਪਾ ਦਾ ਵੋਟ ਸ਼ੇਅਰ ਇਸੇ ਇਕੱਲੇ ਹੀ ਇੱਥੇ ਜਿਹੜਾ ਪੰਜਾਬ 'ਚ ਵਧਿਆ, ਕਿਉਂਕਿ ਗਰੋਥ ਬੜੀ ਹੋਈ ਹੈ ਇੰਡਸਟਰੀ ਦੀ, ਉਹਨਾਂ ਖੇਤਰਾਂ ਦੇ ਵਿੱਚ ਬੜੀ ਗਰੋਥ ਹੋਈ ਹੈ। ਤਾਂ ਉਹ ਚਾਹੁੰਦੇ ਕਿ ਅਗਰ ਪੰਜਾਬ ਦੇ ਵਿੱਚ BJP ਸਰਕਾਰ ਆਉਂਦੀ ਹੈ ਤਾਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਵਧੀਆ ਹੋ ਜਾਏਗੀ, ਇੱਥੇ ਰੁਜ਼ਗਾਰ ਜਿਹੜਾ ਆ ਵੱਡੇ ਪੱਧਰ 'ਤੇ ਆ ਜਾਏਗਾ। ਜਦੋਂ ਰੁਜ਼ਗਾਰ ਵੱਡੇ ਪੱਧਰ 'ਤੇ ਆਉਂਦਾ ਤਾਂ ਲੋਕਾਂ ਦੇ ਘਰਾਂ 'ਚ ਆਪੀ ਖੁਸ਼ੀਆਂ ਆਉਣਗੀਆਂ, ਕਿਉਂਕਿ ਪੈਸਾ ਸਾਡਾ ਪੈਸੇ ਦੀ ਆਈ ਚਲਾਈ ਕਿੱਦਾਂ ਆ ਕਿ ਅੱਜ ਕਮਾਵਾਂਗੇ ਤਾਂ ਕੱਲ੍ਹ ਨੂੰ ਖਰਚਾਂਗੇ, ਤੇ ਜਦੋਂ ਕਮਾਵਾਂਗੇ ਨਹੀਂ ਤਾਂ ਖਰਚਾਂਗੇ ਕਿੱਥੋਂ? ਬਾਹਰ ਇਨਵੈਸਟਰ ਆਉਣਗੇ ਨਹੀਂ ਸਾਡੇ ਪੰਜਾਬ ਦੇ ਵਿੱਚ ਤਾਂ ਨੌਕਰੀਆਂ ਮਿਲਣਗੀਆਂ ਨਹੀਂ, ਤਾਂ ਖਰਚੇ ਕਿੱਥੋਂ ਹੋਣਗੇ?
ਅੱਜ ਅਕਾਲੀ ਦਲ ਦੇ ਵਿੱਚ ਪਾੜ ਪੈਂਦਾ ਨਜ਼ਰ ਆ ਰਿਹਾ, ਬਾਗੀ ਧਿਰ ਬਣ ਚੁੱਕਿਆ। ਕਈ ਜੇ ਬਾਗੀ ਧਿਰ ਜਿਹੜਾ ਬਣਿਆ, ਉਹ ਕਹਿੰਦੇ ਕਿ ਆਪਾਂ ਹੁਣ ਜਿਹੜਾ ਪ੍ਰਧਾਨ ਹੈ ਉਹ ਬਦਲਣਾ। ਉਸ ਨੂੰ ਲੈ ਕੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਮਾਫੀ ਵੀ ਮੰਗੀ ਸੀ, ਜੋ ਚਾਰ ਮੁੱਖ ਗਲਤੀਆਂ ਪੱਤਰ ਦੇ ਵਿੱਚ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ ਸੀਗਾ। ਸੋ ਕਿੱਦਾਂ ਦੇਖਦੇ ਹੋ ਹੁਣ ਕੀ ਫੈਸਲਾ ਆ? ਇਹ ਪੰਜਾਬ ਦੀ ਪਾਰਟੀ ਨੂੰ ਬਚਾਉਣ ਵਾਸਤੇ ਕੀਤਾ ਜਾ ਰਿਹਾ ਜਾਂ ਪ੍ਰਧਾਨ ਨੂੰ ਕੁਰਸੀ ਤੋਂ ਲਾਹੁਣ ਵਾਸਤੇ ਸਭ ਕੀਤਾ ਜਾ ਰਿਹਾ?
ਦੇਖੋ ਜੀ, ਇਹ ਤਾਂ ਉਹਨਾਂ ਦੀ ਅੰਦਰੂਨੀ ਜਿਹੜਾ ਪਾਰਟੀ ਦੇ ਵਿੱਚ ਜਿਹੜੇ ਬਾਗੀ ਧੜਾ ਹੈ ਉਹੀ ਜਾਣਦਾ ਹੈ ਕਿ ਕਿਹਨੂੰ ਉਹਨਾਂ ਨੇ ਇਹ ਜਿਹੜਾ ਰਣਨੀਤੀ ਬਣਾਈ ਹੈ। ਚਾਹੇ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਪ੍ਰਧਾਨ ਨੂੰ ਬਦਲਣ ਦੇ ਲਈ ਉਹਨਾਂ ਦੀ ਕੋਸ਼ਿਸ਼ ਹੈ ਕਿ ਪ੍ਰਧਾਨ ਬਦਲਿਆ ਜਾ ਸਕੇ ਤਾਂ ਕਿ ਪੰਜਾਬ ਬਚਾਇਆ ਜਾ ਸਕੇ। ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਪ੍ਰਧਾਨ ਬਦਲੀਏ ਤਾਂ ਪੰਜਾਬ ਬਚਾਇਆ ਜਾ ਸਕੇ। ਤਾਂ ਇਹਦੇ ਵਿੱਚ ਬੜੀ ਅਸਮਝ ਸਥਿਤੀ ਬਣੀ ਦੀ ਹੈ ਕਿ ਅੰਦਰ ਦਿਲ ਦੇ ਵਿੱਚ ਕੀ ਹੈ। ਤਾਂ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਰਾ ਕੁਝ ਸਪਸ਼ਟ ਹੋ ਜਾਏਗਾ।
ਪ੍ਰਧਾਨ ਬਦਲਣ ਦੇ ਨਾਲ ਜਿਹੜੀ ਹੈ ਪਾਰਟੀ ਬਚ ਸਕਦੀ?
ਦੇਖੋ ਜੀ, ਇਕੱਲਾ ਪ੍ਰਧਾਨ ਬਦਲਣ ਦੇ ਨਾਲ ਨਹੀਂ, ਜਿਹੜੀਆਂ ਨੀਤੀਆਂ ਨੇ, ਜਿਹੜੇ ਵਿੱਚ ਲੋਕ ਨੇ, ਜਿਨ੍ਹਾਂ ਦੇ ਕਰਕੇ ਜਿਹੜਾ ਆ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਡਿੱਗਿਆ ਆ, ਉਹਨਾਂ ਸਾਰੇ ਬੰਦਿਆਂ ਨੂੰ ਬਦਲਣਾ ਪਵੇਗਾ ਤੇ ਇੱਕ ਸਾਫ਼ ਸੁਥਰੀ ਜਿਹੜੀ ਆ ਛਵੀ ਲੈ ਕੇ ਅੱਗੇ ਆਉਣਾ ਪਏਗਾ।
ਅੱਜ ਅਕਾਲੀ ਦਲ ਜਿਹੜੀ ਆ ਡਿੱਗਦੀ ਹੋਈ ਕਾਫੀ ਨਜ਼ਰ ਆਈ ਪੰਜਾਬ ਦੇ ਵਿੱਚ। ਇੱਕ ਲੋਕ ਸਭਾ ਜਿਹੜੀ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਇੱਕੋ ਸੀਟ ਜਿਹੜੀ ਆ ਉਹ ਬੀਬਾ ਹਰਸਿਮਰਤ ਬਾਦਲ ਹੋਣਾਂ ਨੂੰ ਮਿਲੀ ਹੈ। ਸੋ ਕਿੱਦਾਂ ਦੇਖਦੇ ਹੋ, ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦਾ ਇੰਨਾ ਕੁ ਜ਼ੋਰ, ਸਿਰਫ ਇੱਕ ਸੀਟ ਜਿਹੜੀ ਉਹ ਦੇਖਣ ਨੂੰ ਮਿਲੀ?
ਬਿਲਕੁਲ, ਇੱਕ ਸੀਟ ਵੀ ਉਹਨਾਂ ਕੋਲ ਤਾਂ ਬਚੇ ਕਿਉਂਕਿ ਉਹਨਾਂ ਦਾ ਗੜ੍ਹ ਹੈ, ਤਾਂ ਉਹਨਾਂ ਆਪਣੇ ਗੜ੍ਹ ਦੇ ਵਿੱਚ ਹੀ ਅਗਰ ਬੰਦਾ ਹਾਰ ਜਾਵੇ ਤਾਂ ਉਹਦਾ ਬੜਾ ਜਿਹੜਾ ਆ ਮੰਦਭਾਗਾ ਜਿਹੜਾ ਪ੍ਰਭਾਵ ਪੈਂਦਾ ਆ। ਤਾਂ ਪੂਰੇ ਸੂਬੇ ਦੇ ਵਿੱਚ ਅਗਰ ਦੇਖੀਏ ਤਾਂ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਕੋਈ ਜਿਹੜਾ ਵੋਟਸ ਨਹੀਂ ਖੜੀਆਂ। ਤਾਂ ਗੱਲ ਕੀਤੀ ਜਾਵੇ ਗੁਰਦਾਸਪੁਰ ਜਾਂ ਅੰਮ੍ਰਿਤਸਰ ਦੀ, ਤਾਂ ਬੜਾ ਵੱਡਾ ਨਾਮ ਸੀਗਾ ਅਨਿਲ ਜੋਸ਼ੀ ਦਾ ਕਿ ਸਾਰੇ ਲੋਕ ਕਹਿੰਦੇ ਸੀ ਕਿ ਬੜੀ ਵੋਟ ਪਏਗੀ, ਤਾਂ ਜਦੋਂ ਨਤੀਜੇ ਸਾਹਮਣੇ ਤਾਂ ਸਾਰੇ ਲੋਕ ਹੀ ਹੈਰਾਨ ਰਹਿ ਗਏ। ਸੋ ਮੈਨੂੰ ਲੱਗਦਾ ਹੈ ਕਿ ਵੋਟ ਸ਼ੇਅਰ ਜਿਹੜਾ ਕਾਫੀ ਡਿੱਗਿਆ ਹੈ ਥੱਲੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇੱਦਾਂ ਰਿਹਾ ਤਾਂ ਅਕਾਲੀ ਦਲ ਦੇ ਲਈ ਜਿਹੜਾ ਔਖੀ ਘੜੀ ਅੱਗੇ ਆ ਜਾਏਗੀ।
ਭਾਜਪਾ ਦਾ ਵੋਟ ਬੈਂਕ ਭਾਵੇਂ ਜ਼ਰੂਰ ਰਿਹਾ, ਪਰ ਪੰਜਾਬ ਦੇ ਵਿੱਚ ਸੀਟ ਕੋਈ ਨਹੀਂ ਮਿਲੀ। ਜੇਕਰ ਲੱਗਦਾ ਕਿ ਅਕਾਲੀ ਦਲ ਤੇ ਭਾਜਪਾ ਮੁੜ ਤੋਂ ਗੱਠਜੋੜ ਕਰਦੀ ਤਾਂ ਸ਼ਾਇਦ ਇਹਨਾਂ ਦੇ ਹੱਕ ਦੇ ਵਿੱਚ ਕੁਝ ਸੀਟਾਂ ਨਿਕਲ ਕੇ ਆਉਂਦੀਆਂ।
ਬਿਲਕੁਲ, ਅਗਰ ਸਿਮਰ ਗੱਠਜੋੜ ਕਰਦੇ ਤਾਂ ਆਪਾਂ ਅੰਕੜੇ ਦੇਖਦੇ ਹਾਂ ਕਿੰਨੇ ਕਿੰਨੇ ਡਿਫਰੈਂਸਸ ਤੇ ਹਾਰੀਆਂ ਨੇ। ਤਾਂ ਆਪਾਂ ਜੇ ਗੱਲ ਕਰੀਏ ਗੁਰਦਾਸਪੁਰ ਲੋਕ ਸਭਾ ਦੀ ਸੀਟ ਦੀ, ਤਾਂ ਦਿਨੇਸ਼ ਬੱਬੂ ਜਿਹੜਾ ਉੱਥੋਂ ਉਮੀਦਵਾਰ ਸਨ ਭਾਜਪਾ ਦੇ, ਤਾਂ ਦੂਜੇ ਪਾਸੇ ਜਿਹੜੇ ਆਪਣੇ ਚੀਮਾ ਸਾਹਿਬ ਨੇ, ਤਾਂ ਅਗਰ ਉਹਨਾਂ ਦੋਵਾਂ ਦੇ ਮਾਰਜਨ ਨੂੰ ਵੇਖਿਆ ਜਾਵੇ ਤਾਂ ਅਗਰ ਦੋਨਾਂ ਦੇ ਵੋਟਾਂ ਇਕੱਠੀਆਂ ਹੋ ਜਾਂਦੀਆਂ ਤਾਂ ਆਰਾਮ ਨਾਲ ਉਹਨਾਂ ਨੇ ਜਿੱਤ ਜਾਣਾ ਸੀਗਾ। ਤਾਂ ਗੱਲ ਕੀਤੀ ਜਾਵੇ ਤਾਂ ਤਕਰੀਬਨ 6 ਤੋਂ 7 ਸੀਟਾਂ ਜਿਹੜੀਆਂ ਸੀਗੀਆਂ NDA ਦੇ ਗਠਬੰਧਨ ਦੇ ਵਿੱਚ ਚਲੀ ਜਾਣੀਆਂ ਸੀਗੀਆਂ, ਤੇ ਵੱਖ ਹੋਣ ਦਾ ਇਹਨਾਂ ਨੂੰ ਨੁਕਸਾਨ ਹੀ ਹੋਇਆ ਅਕਾਲੀ ਦਲ ਨੂੰ। ਤਾਂ ਮੈਨੂੰ ਲੱਗਦਾ ਕਿ BJP ਤਾਂ ਫਿਰ ਵਾਧੇ 'ਚ ਗਈ ਹੈ। ਤੇ ਆਪਾਂ ਰਿਕਾਰਡ ਦੇਖਦੇ ਹਾਂ ਵੱਖ-ਵੱਖ ਵਿਧਾਨ ਸਭਾ ਦੀ ਸੀਟਾਂ ਦੇ ਉੱਪਰ, ਤਾਂ 23 ਸੀਟਾਂ ਦੇ ਉੱਪਰ ਤਾਂ ਇਹ ਉੱਦਾਂ ਜਿੱਤ ਪ੍ਰਾਪਤੀ ਕਰਦੀ ਪਈ ਹੈ। ਤਾਂ ਅਗਰ ਜਿਸ ਤਰ੍ਹਾਂ ਵੱਡੇ ਵੱਡੇ ਚਿਹਰੇ, ਦਿੱਗਜ ਚਿਹਰੇ ਜਿਹੜੇ ਸ਼ਾਮਿਲ ਹੋ ਰਹੇ ਨੇ ਭਾਜਪਾ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਕਿਤੇ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਆ, ਕਿਤੇ ਭਾਜਪਾ ਕਿਤੇ ਬਾਗੀ ਧੜੇ ਦੇ ਨਾਲ ਹੀ ਨਾ ਕਿਤੇ ਖੜ੍ਹ ਕੇ ਸਰਕਾਰ ਬਣਾ ਲੇ ਪੰਜਾਬ ਦੇ ਵਿੱਚ।
ਸੋ ਹੁਣ ਕੀ ਹਾਲਾਤ ਲੱਗਦੇ ਨੇ ਖਾਸ ਕਰਕੇ ਭਾਜਪਾ ਦੇ? ਕਿਉਂਕਿ ਜਦੋਂ ਦਾ ਇਹ ਕਿਸਾਨੀ ਅੰਦੋਲਨ ਚੱਲਿਆ, ਉਸ ਤੋਂ ਬਾਅਦ ਨਾਮ ਲੈਣਾ ਪੰਜਾਬ ਦੇ ਵਿੱਚ ਭਾਜਪਾ ਦਾ ਪਸੰਦ ਨਹੀਂ ਕਰਦਾ। ਹਾਲਾਂਕਿ ਚਲੋ ਜਿਹੜੀ ਸ਼ਹਿਰੀ ਵੋਟ ਜਿਹੜੀ ਉਹਨਾਂ ਨੂੰ ਜ਼ਰੂਰ ਪਈ ਆ, ਪਰ ਪੇਂਡੂ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਕਿਸਾਨ ਰਹਿੰਦੇ ਨੇ, ਉੱਥੋਂ ਜਿਹੜਾ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਜ਼ਰੂਰ ਘਟਿਆ ਆ। ਕਿਸ ਤਰੀਕੇ ਨਾਲ ਦੇਖਦੇ ਹੋ, ਜੇਕਰ ਅਕਾਲੀ ਦਲ ਜਾਂ ਭਾਜਪਾ ਇਕੱਠੀ ਹੋ ਜੇ, ਪਿੰਡ ਦੇ ਇਲਾਕਿਆਂ 'ਚੋਂ ਜੇਕਰ ਅਕਾਲੀ ਦਲ ਵੋਟ ਲੈ ਜੇ, ਸ਼ਹਿਰੀ 'ਚੋਂ BJP vote ਲੈ ਜੇ, ਤਾਂ ਇੱਕ ਸਰਕਾਰ ਹੋ ਕੇ ਬਣਾ ਸਕਦੇ ਨੇ?
ਬਿਲਕੁਲ ਜੀ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਸਰਕਾਰ ਵਿਧਾਨ ਸਭਾ ਦੀ ਸੀਟਾਂ ਦੇ ਉੱਪਰ ਅਗਰ ਇਕੱਠੇ ਲੜਦੇ ਨੇ ਤਾਂ ਸਰਕਾਰ ਇਹਨਾਂ ਦੀ ਜਿਹੜੀ ਬਣਨੀ ਲਗਭਗ ਤੈਅ ਹੋ ਜਾਂਦੀ ਹੈ। ਜਿਹੜੇ ਖੇਤਰੀ ਖੇਤਾਂ ਦੇ ਜਿਹੜੇ ਪੇਂਡੂ ਖੇਤਰ ਹੈ, ਉੱਥੇ ਅਗਰ ਇਕੱਠੇ ਹੋ ਜਾਂਦੇ ਆ ਤਾਂ ਫਾਇਦਾ ਇਹਨਾਂ ਨੂੰ ਬੜੇ ਵੱਡੇ ਪੱਧਰ ਦੇ ਉੱਪਰ ਮਿਲੇਗਾ। ਜਿੱਥੇ 23 ਸੀਟਾਂ ਦੇ ਨਾਲ ਇਹਨਾਂ ਦਾ ਗ੍ਰਾਫ ਵੱਧਦਾ ਨਜ਼ਰ ਆ ਰਿਹਾ, ਤਾਂ ਬੜੇ ਬੜੇ ਵੱਡੇ ਚਿਹਰੇ ਨੇ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਭਾਜਪਾ ਦੇ ਵਿੱਚ ਸ਼ਾਮਿਲ ਹੋਣਗੇ। ਜਿੱਥੇ ਲੋਕ ਸਭਾ 'ਚ ਸ਼ਾਮਿਲ ਹੋਏ ਨੇ, ਵਿਧਾਨ ਸਭਾ ਦੀ ਸੀਟਾਂ 'ਚ ਵੀ ਸ਼ਾਮਿਲ ਹੋਣਗੇ। ਜਦੋਂ ਸ਼ਾਮਿਲ ਹੋਣਗੇ ਤਾਂ ਓਬਵੀਅਸ ਗੱਲ ਹੈ ਗ੍ਰਾਫ ਕਿਤੇ ਨਾ ਕਿਤੇ ਜ਼ਰੂਰ ਵਧੇਗਾ। ਤਾਂ ਅਕਾਲੀ ਦਲ ਨੂੰ ਵੀ ਰਿਵਾਈਵ ਕਰਨ ਦੀ ਅਗਰ ਆਪਣੀ ਗਲਤੀਆਂ ਦੇ ਉੱਪਰ ਉਹ ਜ਼ੋਰ ਦਿੰਦੀਆਂ ਨੇ, ਸੁਧਾਰ ਕਰਦੇ ਨੇ, ਤਾਂ ਮੈਨੂੰ ਲੱਗਦਾ ਸਰਕਾਰ ਬਣਨ ਦੇ ਵਿੱਚ ਕੋਈ ਮੁਸ਼ਕਲ ਤਾਂ ਨਹੀਂ ਆਏਗੀ।
ਅੱਜ ਤੋਂ ਪਹਿਲਾਂ ਜਿੰਨਾ ਵੀ ਵਿਕਾਸ ਹੋਇਆ ਪੰਜਾਬ ਦਾ, ਭਾਜਪਾ ਤੇ ਅਕਾਲੀ ਦਲ ਨੇ ਰਲ ਕੇ ਕੀਤਾ ਆ। ਇਸ ਤੋਂ ਬਾਅਦ ਲੱਗਦਾ ਹੈ ਕਿ ਜੋ ਸੂਬੇ ਦੀ ਸਰਕਾਰ ਮੌਜੂਦ ਹੁਣ ਹੈਗੀ ਆ, ਇਸ ਤੋਂ ਪਹਿਲਾਂ ਕਾਂਗਰਸ ਵੀ ਰਹੀ ਆ, ਇਹਨਾਂ ਨੇ ਰਾਜ ਕੀਤਾ ਆ 10 ਸਾਲ, ਤੇ ਇਹਨਾਂ ਨੇ ਕੁਝ ਹਾਲਾਤ ਬਦਲੇ ਨੇ ਪੰਜਾਬ ਦੇ?
ਹਾਲਾਤ ਆਪਾਂ ਦੇਖੇ ਹੀ ਹੈ ਜੀ, ਹਾਲਾਤ ਬਦਲਣੇ ਤਾਂ ਕੀ ਹੈ ਕਿ ਹਾਲਤ ਖਸਤਾ ਹੀ ਹੁੰਦੀ ਗਈ ਆ। ਨਸ਼ੇ ਨੂੰ ਲੈ ਕੇ ਜਿਹੜਾ ਆ ਆਮ ਤੌਰ 'ਤੇ ਸਰਕਾਰ ਕਾਫੀ ਲੋਕ ਨਜ਼ਰ ਆਏ ਨੇ। ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਸੀਗੇ ਤਾਂ ਸਹੁੰ ਵੀ ਚੁੱਕੀ ਗਈ ਸੀਗੀ, ਤਾਂ ਨਸ਼ਾ ਵੀ ਘਰ ਘਰ ਦੇ ਵਿੱਚ ਪਹੁੰਚਿਆ। ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰਾਂ ਕਾਂਗਰਸ ਦੀ ਆਈ, ਚਾਹੇ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਤਾਂ ਰਾਹਤ ਨਹੀਂ ਮਿਲੀ ਲੋਕਾਂ ਨੂੰ। ਜਿਹੜੀ ਤਰ੍ਹਾਂ ਦੇ ਜਿਹੜੇ ਮੈਂਡੇਟ ਦੇ ਨਾਲ, ਜਿੰਨੇ ਵਾਧੇ ਦੇ ਨਾਲ 92 ਸੀਟਾਂ ਲੈ ਕੇ ਗਏ ਸੀਗੇ, ਤਾਂ ਉਸ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਇਹਨਾਂ ਨੂੰ ਕੰਮ ਵੀ ਉਸ ਤਰ੍ਹਾਂ ਦਾ ਕਰਕੇ ਦਿਖਾਉਣਾ ਚਾਹੀਦਾ ਸੀਗਾ। ਜਿਹੜੀ ਨਸ਼ੇ ਨੂੰ ਬੰਦ ਕਰਨ ਦੀ ਗੱਲ ਸੀਗੀ ਜਾਂ ਕਈ ਚੁਟਕੀਆਂ ਦੇ ਵਿੱਚ MSP ਦੀ ਗੱਲ ਮੰਤਰੀ ਸਾਹਿਬ ਵੱਲੋਂ ਕਹੀ ਗਈ ਸੀਗੀ, ਤਾਂ ਉਹ ਚੁਟਕੀਆਂ ਉੱਥੇ ਹੀ ਰਹਿ ਗਈਆਂ ਨੇ। ਤਾਂ MSP ਦਾ ਜਿਹੜਾ ਸਤਰ ਹੈ ਉਹ ਵੀ ਕੇਂਦਰ ਨੇ ਵਧਾ ਦਿੱਤਾ।
ਪਰ ਉਹਨਾਂ ਨੇ ਗਲਤੀ ਮੰਨੀ ਕਿ ਚਲੋ ਮੇਰੇ ਕੋਲ ਗਲਤੀ ਕੀ ਜਲਦਬਾਜ਼ੀ 'ਚ ਜਿਹੜਾ ਹੋ ਗਿਆ ਕਹਿਣਾ ਹੈ।
ਦੇਖੋ ਜੀ, ਗਲਤੀ ਮੰਨਣਾ ਤੇ ਇਹ 'ਚ ਇਹ ਫਿਰ ਇਹ ਵਾਅਦੇ ਜਿਹੜੇ ਹਵਾਈ ਵਾਅਦੇ ਹੀ ਹੋ ਗਏ ਕਿ ਬਸ ਆਪਾਂ ਨੂੰ ਪਹਿਲਾਂ ਐਲਾਨ ਕਰ ਦੇਣਾ, ਬਾਅਦ 'ਚੋਂ ਗਲਤੀ ਕਰ ਦੇਣਾ। ਤਾਂ ਸਟ੍ਰੈਟਜੀਕਲੀ ਉਹਨਾਂ ਨੇ ਬੜਾ ਰਾਜਨੀਤਿਕ ਤੌਰ 'ਤੇ ਕਾਫੀ, ਪੰਜਾਬੀ 'ਚ ਕਹੀਏ ਕਿ ਬੜੀ ਸਕੀਮਾਂ ਲਾ ਕੇ ਆਪਾਂ ਸਰਕਾਰ ਤਾਂ ਬਣਾ ਲਈ, ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੀਆਂ, ਮਾਵਾਂ ਹਜ਼ਾਰ ਹਜ਼ਾਰ ਰੁਪਈਆ ਉਡੀਕਦੀਆਂ ਰਹਿ ਗਈਆਂ ਨੇ, ਤਾਂ ਉਹ ਗਰੰਟੀ ਜਿਹੜੀ ਹੈ ਗੱਲਾਂ ਦੇ ਵਿੱਚ ਰਹਿ ਗਈਆਂ। ਸੋ ਲਾਲਚ ਦੇ ਕੇ ਜਿਹੜਾ ਲੋਕਾਂ ਨੂੰ ਉਹਨਾਂ ਨੇ ਵੋਟਾਂ ਪਵਾਈਆਂ ਨੇ, ਤਾਂ ਉਹਦਾ ਨਤੀਜਾ ਵੀ ਹੁਣ।
ਪਰ ਉਹ ਵੀ ਹੁਣ ਐਲਾਨ ਕਰਤਾ ਉਹਨਾਂ ਨੇ, ਜਿਮਨੀ ਚੋਣਾਂ ਤੋਂ ਪਹਿਲਾਂ ਜੋ ਹੋਈਆਂ ਨੇ, ਇਸ ਤੋਂ ਪਹਿਲਾਂ ਐਲਾਨ ਕਰਤਾ ਕਿ ਹੁਣ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਹੈ ਉਹ ਵੀ ਆਪਾਂ ਖਾਤਿਆਂ 'ਚ ਦੇਣਾ ਸ਼ੁਰੂ ਕਰ ਰਹੇ ਹਾਂ।
ਹਾਂ ਬਿਲਕੁਲ, ਜਿਮਨੀ ਚੋਣਾਂ ਤੋਂ ਪਹਿਲਾਂ ਕੀਤਾ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਮੇਰੀਆਂ ਹੁਣ ਵੋਟਾਂ ਆ, ਤਾਂ ਵੋਟਾਂ ਤਾਂ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਲੈਣੀਆਂ ਆ, ਤਾਂ ਵੋਟਾਂ ਨੂੰ ਲੈਣ ਦੇ ਲਈ ਐਲਾਨ ਕੀਤਾ। ਪਿਛਲੇ ਪਹਿਲੇ ਸਾਲ ਦੇ ਵਿੱਚ ਕਿਉਂ ਨਹੀਂ ਐਲਾਨ ਕੀਤਾ ਗਿਆ?
ਤੇ ਹੁਣ ਲੱਗਦਾ ਉਹ ਜਿਹੜਾ ਐਲਾਨ ਕੀਤਾ ਪੂਰਾ ਹੋ ਰਿਹਾ ਹੁਣ?
ਦੇਖੋ ਜੀ, ਅਜੇ ਤੱਕ ਸਿਮਰ ਜੀ ਤੁਹਾਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਹਾਂ ਕਿ ਤੁਸੀਂ ਦੱਸ ਦਿਓ ਕਿ ਜਿਹੜਾ ਮਾਈਆਂ, ਜਿਹੜੇ ਇੱਥੇ ਮਾਵਾਂ ਨੇ ਸਾਡੇ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਆਇਆ, ਤੁਹਾਨੂੰ ਖੁਦ ਨੂੰ ਇਹਦੇ ਬਾਰੇ ਜਿਹੜਾ ਪਤਾ ਆ।
ਪਰ ਨਹੀਂ, 1000 ਰੁਪਈਆ ਗੱਲ ਦੂਰ ਦੀ, ਪਰ ਸਵਾਲ ਇਹ ਕਿ 1000 ਰੁਪਏ ਨਾਲ ਘਰ ਚੱਲ ਜਾਏਗਾ?
ਵੇਖੋ, 1000 ਰੁਪਏ ਦੇ ਨਾਲ ਘਰ ਨਹੀਂ ਚੱਲਦਾ। ਇਹ ਤਾਂ ਸਿਰਫ ਮੈਨੂੰ ਲੱਗਦਾ ਕਿ ਇੱਦਾਂ ਹੀ ਮਾਨ ਸਨਮਾਨ ਰਾਸ਼ੀ ਹੈ ਜਾਂ ਇੱਕ ਤਰ੍ਹਾਂ ਦਾ ਵੋਟਰਸ ਨੂੰ ਲੁਭਾਇਆ ਗਿਆ ਵਾ ਕਿ ਆਪਾਂ ਤੁਹਾਨੂੰ ਤੁਹਾਡੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ, ਤੁਸੀਂ ਇਹਦੀ ਵਰਤੋਂ ਕਰਕੇ ਤਾਂ ਤੁਸੀਂ ਸਾਨੂੰ ਵੋਟ ਦੇ ਸਕਦੇ ਹੋ।
ਇਹ ਤਾਂ ਫਿਰ ਇੱਕ ਹਿਸਾਬ ਦਾ ਲਾਲਚ ਹੀ ਹੋ ਗਿਆ ਨਾ, ਜਿਵੇਂ ਪਹਿਲੇ ਸਰਕਾਰਾਂ ਕਹਿੰਦੀਆਂ ਸੀਗੀਆਂ ਕਿ ਘਰ ਦੇ ਵਿੱਚ ਆਟਾ ਦਾਲ ਸਕੀਮ ਤੁਹਾਨੂੰ ਆਏਗੀ, ਰੁਜ਼ਗਾਰ ਤੇ ਫਿਰ ਉੱਥੇ ਦਾ ਉੱਥੇ ਹੀ, ਰੁਜ਼ਗਾਰ ਤਾਂ ਲੋਕਾਂ ਨੂੰ ਮਿਲ ਨਹੀਂ ਰਿਹਾ ਕਿ ਜਿਹੜਾ ਕਮਾ ਕੇ ਆਪ ਖਾ ਲੈਣ।
ਬਿਲਕੁਲ ਸਿਮਰ, ਰੁਜ਼ਗਾਰ ਦੇ ਉੱਪਰ ਜਿਹੜਾ ਆ ਜ਼ਿਆਦਾ ਜਿਹੜਾ ਜ਼ੋਰ ਦੇਣਾ ਚਾਹੀਦਾ ਵਾ ਸੂਬੇ ਦੀ ਸਰਕਾਰਾਂ ਨੂੰ। ਅਗਰ ਕੋਈ ਕਿਸੇ ਵੀ ਦੇਸ਼ ਨੇ ਵਿਕਾਸ ਕਰਨਾ ਤਾਂ ਦੋ ਚੀਜ਼ਾਂ ਦੇ ਉੱਪਰ ਜ਼ੋਰ ਦੇਵੇ, ਐਜੂਕੇਸ਼ਨ ਦੇ ਉੱਪਰ ਤਾਂ ਮੈਡੀਕਲ ਸਿਸਟਮ ਤੋਂ। ਸਿਹਤ ਸਹੂਲਤਾਂ ਜਿਹੜੀਆਂ ਵਾ ਬੜੀ ਜ਼ਰੂਰੀ ਨੇ। ਸਿਹਤ ਸਹੂਲਤਾਂ ਅਸੀਂ ਦੇਖਦੇ ਹਾਂ ਕਿ ਸਿਵਲ ਹਸਪਤਾਲਾਂ ਦੇ ਵਿੱਚ ਲੋਕ ਮਰਦੇ ਨਜ਼ਰ ਆ ਰਹੇ ਨੇ, ਲੋਕ ਕਲਪਦੇ ਨਜ਼ਰ ਆ ਰਹੇ ਨੇ। ਐਜੂਕੇਸ਼ਨ ਸਿਸਟਮ ਜਿਹੜਾ ਵੀਕ ਹੈ, ਅਗਰ ਵਿਦਿਆਰਥੀ ਪੜ੍ਹ ਲਿਖ ਜਾਵੇ ਤਾਂ ਸਿਹਤ ਚੰਗੀ ਲੈ ਸਕਣ, ਤਾਂ ਮੈਨੂੰ ਲੱਗਦਾ ਕਿ ਸਾਰਾ ਕੁਝ ਹੀ ਸੁਧਰ ਜਾਵੇਗਾ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਨਸ਼ਾ ਹੈ, ਸਾਰਾ ਕੁਝ ਹੀ ਖਤਮ ਹੋ ਜਾਵੇਗਾ, ਕਿਉਂਕਿ ਓਂਟਰਪ੍ਰੀਨਿਓਰਸ਼ਿਪ ਵੱਲ ਲੋਕ ਵਧਣਗੇ, ਦੂਜੇ ਸੂਬਿਆਂ ਤੋਂ ਇਨਵੈਸਟਰ ਅਪਰੋਚ ਲੈ ਕੇ ਆਉਣਗੇ। ਸੋ ਮੈਨੂੰ ਲੱਗਦਾ ਕਿ ਇੱਕ ਚੰਗੀ ਸਿਹਤ ਸਹੂਲਤਾਂ ਤਾਂ ਦੂਜਾ ਐਜੂਕੇਸ਼ਨ ਵਧੀਆ ਮਿਲ ਜਾਏ ਤਾਂ ਸਾਰਾ ਕੁਝ ਹੀ ਠੀਕ ਹੈ।
ਪੰਜਾਬ ਦੇ ਭਵਿੱਖ ਲਈ, ਕਹਿ ਲਈਏ ਕਿ ਵਿਕਾਸ ਲਈ ਕੀ ਦੇਖਦੇ ਹੋ? ਭਾਜਪਾ ਅਕਾਲੀ ਦਲ ਇਕੱਠੇ ਹੋ ਕੇ ਜੇਕਰ ਪੰਜਾਬ 'ਚ ਮੁੜ ਸਥਿਤੀ ਲੈਂਦੀ, ਜੋ ਜਗ੍ਹਾ ਮਿਲਦੀ ਹੈ, ਤਾਂ ਲੱਗਦਾ ਪੰਜਾਬ ਇੱਕ ਚੰਗੇ ਵਾਧੇ ਪਾਸੇ ਜਾਏਗਾ?
ਬਿਲਕੁਲ ਸਿਮਰ, ਆਪਾਂ ਗੱਲ ਕਰੀਏ ਤਾਂ ਵੱਡੇ ਵੱਡੇ ਉਦਯੋਗਪਤੀ ਅਗਰ ਅੱਜ ਪੰਜਾਬ 'ਚੋਂ ਛੱਡ ਕੇ ਜਾ ਰਹੇ ਨੇ ਤਾਂ ਉਹਦਾ ਕਾਰਨ ਇਹ ਹੈ ਕਿ ਲਾਅ ਐਂਡ ਆਰਡਰ। ਅਗਰ ਲਾਅ ਐਂਡ ਆਰਡਰ ਜਿਹੜਾ ਆ, BJP ਇਸ ਵਾਰ ਕੋਸ਼ਿਸ਼ ਕਰਦੀ ਹੈ ਕਿ ਗਠਬੰਧਨ ਬਣਾ ਕੇ ਸੂਬੇ ਸਰਕਾਰ ਬਣਾਉਂਦੀ ਹੈ, ਕਿਉਂਕਿ ਵਿਕਾਸਸ਼ੀਲ ਬੰਦੇ ਉਹਨਾਂ ਕੋਲ ਬੜੇ ਨੇ ਜਿਹੜੇ ਅਗਰ ਇੱਥੇ ਉਹਨਾਂ ਦੇ ਕਹਿਣ ਤੇ ਅਗਰ ਇੱਥੇ ਸਾਡੇ ਇਨਵੈਸਟ ਕਰਦੇ ਆ ਸੂਬੇ ਦੇ ਵਿੱਚ, ਤਾਂ ਸੂਬੇ ਦੇ ਵਿੱਚ ਅਗਰ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲੇ ਤਾਂ ਉਹਦਾ ਪ੍ਰਭਾਵ ਲੱਖਾਂ ਤੇ ਪੈਂਦਾ ਹੈ, ਤੇ ਅਗਰ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇ ਤਾਂ ਸਾਡਾ ਪੰਜਾਬ ਆਪੇ ਆਪ ਖੁਸ਼ਹਾਲ ਹੋ ਜਾਏਗਾ। ਸਾਡਾ ਸੂਬਾ ਫੂਡ ਪ੍ਰੋਸੈਸਿੰਗ ਦੇ ਉੱਪਰ ਬੜਾ ਪ੍ਰਭਾਵਿਤ ਹੈ, ਕਿਉਂਕਿ ਖਾਣ ਪੀਣ ਦੀਆਂ ਚੀਜ਼ਾਂ ਉੱਪਰ ਅਸੀਂ ਲੋਕ ਕਾਫੀ ਅੱਗੇ ਹਾਂ, ਤੇ ਅਗਰ ਉਹਨਾਂ ਚੀਜ਼ਾਂ ਦੇ ਉੱਪਰ ਵੱਧ ਤੋਂ ਵੱਧ ਕੰਮ ਕੀਤਾ ਜਾਵੇ, ਸਾਡੇ ਇੱਥੋਂ ਜਿਹੜਾ ਚੀਜ਼ਾਂ ਵਾ ਅਗਰ ਉਹ ਇੰਟਰਨੈਸ਼ਨਲ ਐਕਸਪੋਰਟ ਕੀਤੀਆਂ ਜਾਣ ਖਾਣ ਪੀਣ ਦੀਆਂ ਚੀਜ਼ਾਂ, ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਜਿਹੜਾ ਆ, ਇਹ ਜਿਹੜਾ ਫਿਰ ਖੁਸ਼ਹਾਲ ਪੰਜਾਬ ਪੰਜਾਬ ਦੇ ਵਿੱਚ ਬਣ ਜਾਵੇਗਾ।
ਧੰਨਵਾਦ ਜੀ। ਸੋ ਬਿਲਕੁਲ ਇਹ ਮੇਰੇ ਨਾਲ ABVP ਦੇ ਮੈਂਬਰ ਕਮਲ ਕੁਮਾਰ, ਜਿਨ੍ਹਾਂ ਦਾ ਪੰਜਾਬ ਪੋਲਿਟਿਕਸ ਨੂੰ ਲੈ ਕੇ ਕੀ ਵਿਚਾਰ ਹੈ ਉਹ ਜਾਣਿਆ ਹੈਗਾ ਅਤੇ ਇਹ ਵੀ ਜ਼ਿਕਰ ਕੀਤਾ ਕਿ ਜੇਕਰ ਪੰਜਾਬ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦੀ ਸਰਕਾਰ ਮੁੜ ਤੋਂ ਪੈਰ ਰੱਖਦੀ ਆ, ਗੱਠਜੋੜ ਕਰਕੇ ਪੰਜਾਬ ਦੇ ਵਿੱਚ ਵਿਧਾਨ ਸਭਾ ਹਲਕਾ ਦੇ ਵਿੱਚ ਆਪਣਾ ਜ਼ੋਰ ਥਮਾਉਂਦੀ ਹੈਗੀ ਹੈ, ਤਾਂ ਜ਼ਰੂਰ ਪੰਜਾਬ ਦਾ ਵਿਕਾਸ ਜਿਹੜਾ ਆ ਉਹ ਵਾਧੇ ਵੱਲ ਨੂੰ ਜਾਏਗਾ, ਚੜ੍ਹਦੇ ਵੱਲ ਨੂੰ ਜਾਏਗਾ। ਸੋ ਹੁਣ ਜੇਕਰ ਗੱਲ ਕਰ ਲਈਏ ਤਾਂ ਪੰਜਾਬ ਦੇ ਜੋ ਮੌਜੂਦਾ ਹਾਲਾਤ ਨੇ, ਨਸ਼ੇ ਦਾ ਛੇਵਾਂ ਦਰਿਆ ਜਿਹੜਾ ਹੈ ਉਹ ਬਣਦਾ ਜਾ ਰਿਹਾ, ਦੂਜੇ ਪਾਸੇ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਹੈ। ਸੋ ਉਸ ਨੂੰ ਲੈ ਕੇ ਚਰਚਾ ਕੀਤੀ ਤਾਂ ਦੇਖੋ ਹੁਣ ਪੰਜਾਬ ਦਾ ਜੋ ਹਾਲਾਤ ਹੈਗੇ ਨੇ, ਰੰਗਲਾ ਪੰਜਾਬ ਬਣਾਉਣ ਦੇ ਜਿਹੜੇ ਵਾਅਦੇ ਸੀਗੇ ਉਹ ਕਦੋਂ ਤੱਕ ਜਿਹੜੀ ਇਹ ਸਰਕਾਰ ਪੂਰਾ ਕਰਦੀ ਹੈ ਜਾਂ ਆਉਣ ਵਾਲੇ 2027 ਦੇ ਵਿੱਚ ਮੁੜ ਤੋਂ ਪਹਿਲਾਂ ਵਾਂਗ ਭਾਜਪਾ ਤੇ ਅਕਾਲੀ ਦਲ ਰਾਜ ਕਰੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।